ਜੋ ਤਸਵੀਰਾਂ ਤੁਸੀਂ Puadh TV Punjab ਦੇ ਉੱਤੇ ਵੇਖ ਰਹੇ ਹੋ, ਇਹ ਨੇ ਸਾਬਕਾ ਫੌਜੀ ਜਗਤਾਰ ਸਿੰਘ ਤੇ ਅਰਜਨ ਸਿੰਘ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਫੌਜ ਦੇ ਵਿੱਚ ਵੀ ਰਹੇ ਹੋ, ਕਾਰਗਿਲ ਦੀ ਲੜਾਈ ਦੇ ਵਿੱਚ ਤੁਸੀਂ ਵੇਖਿਆ, ਉੱਥੇ ਜੋ ਕੁਝ ਇੱਥੇ ਫਰਕ ਹੀ ਲੱਗ ਰਿਹਾ ਕਿ ਇਹੋ ਜਿਹੇ ਅੱਥਰੂ ਗੈਸ ਦੇ ਗੋਲੇ ਜਾਂ ਫਿਰ ਸਿੱਧੀਆਂ ਗੋਲੀਆਂ ਦਾਗੀਆਂ ਜਾ ਰਹੀਆਂ ਨੇ, ਕੀ ਕੁਝ ਫਰਕ ਲੱਗਦਾ ਉਹਨਾਂ 'ਚ?
ਹਾਂਜੀ, ਬਹੁਤ ਅੱਛਾ ਤੁਸੀਂ ਸਵਾਲ ਕੀਤਾ। ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਅਸੀਂ ਵੀ ਫੌਜ ਦੇ ਵਿੱਚ ਨੌਕਰੀਆਂ ਕਰਕੇ ਆਏ ਆ, ਕਾਰਗਿਲ ਦੀ ਲੜਾਈ ਲੜੀ ਆ, ਚੀਨਾਂ ਦੀ ਲੜਾਈ ਲੜੀ ਆ, ਯਾਨੀ ਕਿ ਇਹ ਕੁਛ ਵੀ ਨਹੀਂ ਸੰਭਵ ਹੋ ਸਕਦਾ। ਯਾਨੀ ਕਿ ਬਾਰਡਰਾਂ ਦੀ ਲੜਾਈ ਦੇ ਉੱਪਰ ਇਹ ਯਾਨੀ ਸਭ ਕੁਛ ਹੁੰਦਾ ਆ। ਉਹ ਵੀ ਜੋ ਇਹਨਾਂ ਪੰਜਾਬ ਦੇ ਹਰਿਆਣਾ ਦੇ ਵਿੱਚ ਜੋ ਆਪਣਾ ਇਹ ਬਾਰਡਰ ਬਣਾਇਆ Shambhu Border, ਸਰਕਾਰ ਦੀ ਪ੍ਰਾਪਰਟੀ ਨੂੰ ਤੋੜ ਮੋੜ ਕੇ ਸੜਕਾਂ ਨੂੰ ਐਂ ਚੋਚਰ ਮੁਚਰ ਕਰਕੇ 3-3 ਫੁੱਟ ਡੱਬੇ ਆਪਣਾ ਖੱਡੇ ਖੋਦ ਕੇ ਇਹਨਾਂ ਪੱਥਰ ਲਗਾਏ ਆ, ਟੀਨਾਂ ਲਗਾਈਆਂ।
ਜੀ।
Shambhu Border ਉੱਤੇ ਵੇਖੋ ਕੀ ਕੁਛ ਹੋ ਰਿਹਾ ਤੇ ਔਰ ਆਪਣਾ ਕਿਸਾਨ ਮਜ਼ਦੂਰਾਂ ਉੱਪਰ ਇਹਨਾਂ ਨਾਲ ਗੋਲੀਆਂ ਚਲਾਈਆਂ ਆ, SLR ਦੀਆਂ ਗੋਲੀਆਂ ਚਲਾਈਆਂ ਆ, 12 ਬੋਰ ਦੀਆਂ, 315 ਬੋਰ ਦੀਆਂ। ਇਹ ਨਹੀਂ ਇਹ ਹੁੰਦੀਆਂ। ਯਾਨੀ ਇਹ ਜੋ ਪਹਿਲੇ ਹੈਗਾ ਸੀ ਜੋ ਆਪਣਾ ਪਲਾਸਟਿਕ ਦੀਆਂ ਗੋਲੀਆਂ ਚਲਾਉਂਦੇ, ਛੋਟੀਆਂ ਗੋਲੀਆਂ ਹੁੰਦੀਆਂ ਸੀ। ਇਹਨਾਂ ਵੱਡੀਆਂ ਵੱਡੀਆਂ ਪਲਾਸਟਿਕ ਗੋਲੀਆਂ ਚਲਾਈਆਂ, ਉਹ ਵੀ ਗੋਲੀਆਂ ਜੋ ਪਬਲਿਕ ਨੂੰ ਪਿੱਛੇ ਹਟਾਉਣ ਵਾਸਤੇ ਪੈਰਾਂ ਵਿੱਚ ਮਾਰੀਆਂ ਜਾਂਦੀਆਂ ਸੀ, ਨਾ ਕਿ ਉਹਨਾਂ ਸਿਰ ਦੇ ਵਿੱਚ ਮਾਰੀਆਂ ਜਾਂਦੀਆਂ ਸੀ। ਜੈਸੇ ਕਿ ਆਪਣਾ Khanauri Border ਦੇ ਉੱਪਰ ਇੱਕ ਨੌਜਵਾਨ ਆ, ਸ਼ੁਭਕਰਨ ਸਿੰਘ ਦਾ ਨਾਂ, ਛੋਟਾ ਜਿਹਾ ਪਰਿਵਾਰ ਚੋਂ ਰਹਿਣ ਵਾਲਾ, ਦੋ ਭੈਣਾਂ ਦਾ ਭਰਾ ਆ ਤੇ ਛੋਟੀ ਦੀ ਆਪਣਾ ਖੇਤੀਬਾੜੀ 2 ਕਿੱਲੇ ਜ਼ਮੀਨ ਆ ਉਹਨਾਂ ਦੀ। ਉਹਦੇ ਉਹਨਾਂ ਸਿਰ ਦੇ ਵਿੱਚ ਉਹਨਾਂ ਆਪਣਾ SLR ਦੀ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਆ। ਯਾਨੀ ਕਿ ਛੋਟੀ ਉਮਰ ਵਿੱਚ ਉਹ ਆਪਣਾ ਦੁਨੀਆ ਦੇਖ ਨਹੀਂ ਪਾਇਆ, ਜੋ ਆਪਣੀ ਉਹ ਸ਼ਹਾਦਤ ਆਪਣੀ ਪ੍ਰਵਾਨ ਕਰ ਦਿੱਤੀ ਨੇ। ਤੇ ਇਹ ਤਾਂ ਹੋਣੀਆਂ ਹਰਕਤਾਂ ਅਸੀਂ ਬਾਰਡਰਾਂ ਰਹਿ ਗਏ। ਜਿੱਦਾਂ ਵੇਖ ਲਓ ਸਾਡੇ ਸਾਹਮਣੇ ਤਾਂ ਅਸੀਂ ਭਗਣਾ ਤੋਂ ਆਏ ਹਾਂ, ਬਾਬਾ ਸੋਹਣ ਸਿੰਘ ਭਗਣਾ ਏਰੀਆ ਤੋਂ, ਤੇ ਲਾਗੇ ਸਾਡੇ 12-13 ਕਿਲੋ ਆਪਣਾ ਅਟਾਰੀ ਬਾਰਡਰ ਆ, ਉਹਦੇ ਉੱਤੇ ਵੀ ਨਹੀਂ ਇਹ ਦੁਬਾਰਾ ਲੱਗਿਆ।
ਜੀ ਜੀ। ਸਾਰੀ ਬਾਰਡਰ।
ਤੁਸੀਂ ਜਾਂਦੇ ਆ, ਸਾਰੀ ਆਲ ਇੰਡੀਆ ਦੀ ਪਬਲਿਕ ਆ, ਬਾਹਰੋਂ ਦੀ ਪਬਲਿਕ ਉੱਥੇ ਵੇਖਣ ਆਉਂਦੀ ਆ ਤੇ ਆਪਣਾ ਅਸੀਂ ਉਹਨਾਂ ਦੇ ਆਪਣਾ ਬਹੁਤ ਆਗਿਆ ਯਾਨੀ ਕਿ ਉਹਨਾਂ ਦੇ ਸਨਮਾਨ ਕਰਦੇ ਆ।
ਜੀ।
ਤੇ ਇੱਥੇ ਵੇਖ ਲਓ ਸਾਡੇ ਅਸੀਂ ਲੋਕਤੰਤਰ ਆ, ਲੋਕਤੰਤਰ ਤੁਸੀਂ ਜਾਣਦੇ ਹੋ ਕਿ ਲੋਕਤੰਤਰ ਮੋਦੀ ਜੀ ਆਖਦੇ ਆ ਕਿ ਸਾਡਾ ਲੋਕਤੰਤਰ ਬਹੁਤ ਉੱਚਾ ਆ, ਅਸੀਂ ਕਿਸਾਨਾਂ ਦੀ ਹਰ ਇੱਕ ਮੰਗ ਨੂੰ ਪੂਰਾ ਕਰਦੇ ਹਾਂ, ਮਜ਼ਦੂਰਾਂ ਦੀ ਮੰਗਾਂ ਨੂੰ ਪੂਰੀਆਂ ਕਰਦੇ ਹਾਂ। ਕੀ ਕਰਦੇ ਹਾਂ ਕਿਸਾਨਾਂ ਜੇ ਇਹਨਾਂ ਦੀ ਮੰਗਾਂ ਪੂਰੀਆਂ ਆਪਣਾ MSP ਨਾਲ ਇਹਨਾਂ ਮੰਗਾਂ ਮੰਗ ਲੈਂਦਾ ਤੇ ਕਿਸਾਨਾਂ ਕੀ ਜ਼ਰੂਰਤ ਹੈ ਰੋਡਾਂ ਉੱਤੇ ਧਰਨਾ ਪ੍ਰਦਰਸ਼ਨ ਕਰਨ ਦੀ? ਆਪਣੇ ਕਿੰਨੀਆਂ ਵੇਖ ਲਓ ਹਜ਼ਾਰਾਂ ਟਰਾਲੀਆਂ Khanauri Border ਤੇ ਆ, ਹਜ਼ਾਰਾਂ ਟਰਾਲੀਆਂ Shambhu Border ਤੇ ਲੱਗੀਆਂ ਹੋਈਆਂ, ਕਿਸਾਨ ਆਪਣਾ ਪ੍ਰਦਰਸ਼ਨ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ ਤੇ ਇਹ ਸਿੱਧੀਆਂ ਗੋਲੀਆਂ ਚਲਾ ਰਹੇ ਆ ਤੇ ਇਹ ਆਪਣਾ ਕਾਨੂੰਨ ਦੇ ਹੱਕ ਵਿੱਚ ਇਹ ਕੰਮ ਨਹੀਂ ਹੁੰਦਾ।
ਇੱਕ ਗੱਲ ਹੋਰ ਦੱਸਿਓ, ਜਿਵੇਂ ਫੌਜ ਦੇ ਵਿੱਚ ਜਦੋਂ ਕੋਈ ਜੰਗ ਲੱਗਦੀ ਹੈ, ਕੋਈ ਲੜਾਈ ਲੱਗਦੀ ਹੈ, ਉਦੋਂ ਇਹ ਸਿੱਖਿਆ ਦਿੱਤੀ ਜਾਂਦੀ ਹੈ ਵੀ ਜੇਕਰ ਤੁਸੀਂ ਵੀ ਉੱਥੇ ਲੰਗਰਾਂ ਦੇ ਉੱਤੇ ਜਾਂ ਹੋਸਪਿਟਲਾਂ ਦੇ ਉੱਤੇ ਹਮਲਾ ਕਰਨਾ, ਜਿਵੇਂ ਤੇ ਡਰੋਨ ਦੇ ਰਾਹੀਂ ਲੰਗਰਾਂ ਦੇ ਉੱਤੇ ਵੀ ਹਮਲਾ ਕੀਤਾ ਜਾ ਰਿਹਾ, ਜਿਹੜੇ ਫੱਟੜ ਨੌਜਵਾਨ ਹੋ ਰਹੇ ਨੇ ਉਹਨਾਂ ਟਾਂਕੇ ਲਾ ਰਹੇ ਨੇ, ਉਹਨਾਂ ਦੇ ਉੱਤੇ ਵੀ ਡਰੋਨ ਸੁੱਟਿਆ ਜਾ ਰਿਹਾ, ਇਹ ਕੁਝ ਫੌਜ ਦੇ ਵਿੱਚ ਵੀ ਇੱਦਾਂ ਸਿਖਲਾਈ ਦਿੱਤੀ ਜਾਂਦੀ ਹੈ ਕਿ ਵੀ ਉੱਥੇ ਤਾਂ?
ਨਹੀਂ, ਸਾਨੂੰ ਸਿਖਲਾਈ ਇਹ ਦਿੱਤੀ ਜਾਂਦੀ ਆ, ਚਲੋ ਸਾਨੂੰ ਕਸਮ ਖਵਾਉਂਦੇ ਨਾ, ਆਂਦੇ ਕਿਸੇ ਧਰਮ ਦੇ ਉੱਤੇ ਵਾਰ ਨਹੀਂ ਕਰਨਾ, ਜਾਂ ਮੰਦਿਰ ਹੋਵੇ ਜਾਂ ਮਸਜਿਦ ਹੋਵੇ ਜਾਂ ਆਪਣਾ ਗੁਰਦੁਆਰਾ ਸਾਹਿਬ ਹੋਵੇ, ਕਿਸੇ ਧਰਮ ਦੇ ਉੱਤੇ ਮਸਜਿਦ ਜੋ ਆਪਣਾ ਸਾਡੀ ਹੁੰਦੀ ਦੁਸ਼ਮਣਾਂ ਲੜਾਈ, ਜੇ ਦੁਸ਼ਮਣ ਸਾਡੇ ਆਪਣਾ ਬਾਰਡਰ ਪਾਰ ਕਰਦਾ ਜਾਂ ਸਾਡੇ ਉੱਤੇ ਚੜ੍ਹਾਈ ਕਰਦਾ ਤੇ ਫਿਰ ਅਸੀਂ ਆਪਣੇ ਵੱਡੇ ਵੱਡੇ ਆਪਣੇ ਇਸਤੇਮਾਲ ਹਥਿਆਰ ਕਰਦੇ ਹਾਂ, ਨਾ ਕਿ ਯਾਨੀ ਕਿ ਆਪਣਾ ਇਹ ਕਿਸਾਨਾਂ ਉੱਤੇ, ਕਿਸਾਨਾਂ ਦੇ ਉੱਪਰ ਤੇ ਉਹਨਾਂ ਦੇ ਹੱਥ 'ਚ ਇੱਕ ਝੰਡਾ, ਇੱਕ ਡੰਡਾ ਆ ਤੇ ਸਾਥ ਪ੍ਰਦਰਸ਼ਨ ਕਰ ਰਹੇ ਆ ਤੇ ਇਹਨਾਂ ਉੱਪਰ ਸਿੱਧੀਆਂ ਗੋਲੀਆਂ ਮਾਰੀ ਜਾਵਾਂਗੇ, ਉਹ ਕਾਨੂੰਨ ਦੇ ਹੈ ਨਹੀਂ ਹੱਕ 'ਚ।
ਤੁਸੀਂ ਕਿਹੜੀ ਕਾਰਗਿਲ ਲੜਾਈ ਕਿੱਥੇ ਸੀ ਡਿਊਟੀ ਤੁਹਾਡੀ ਉਦੋਂ?
ਮੈਂ ਕਾਰਗਿਲ ਲੜਾਈ ਵਿੱਚ ਮੈਂ ਲੱਗ ਗਿਆ ਸਾਡੀ ਆਪਣੇ, ਮੈਂ ਉਸ ਟਾਈਮ ਹੈਗਾ ਡੋਡੇ 10 RR ਦੇ ਵਿੱਚ ਹਾਂ ਮੈਂ, ਤਾਂ ਸਾਡੇ ਵੀ ਅਸੀਂ ਉੱਥੇ ਕਾਰਗਿਲ ਤੋਂ ਸਾਨੂੰ ਆਫਰ ਆ ਗਿਆ ਸੀ ਜਾਣ ਦਾ।
ਜੀ।
ਤੇ ਜੋ ਡੋਡਾ ਦੇ ਹੈਗੇ ਸੀ ਆਪਣੇ ਸ਼ਹਿਰ ਦੇ ਪਬਲਿਕ, ਉਹ ਆਂਦੇ ਜੇ 10 RR ਚੱਲ ਜਾਓ, ਅਸੀਂ ਵੀ ਨਹੀਂ ਇੱਥੇ ਰਵਾਂਗੇ, ਤੇ ਇਸ ਕਰਕੇ ਸਾਨੂੰ ਉੱਥੇ ਰਹਿਣ ਦਿੱਤਾ। ਸਿੱਖ 4 ਸਿੱਖ ਰੈਜੀਮੈਂਟ, 8 ਸਿੱਖ ਰੈਜੀਮੈਂਟ ਨਾਲ ਸ਼ਹੀਦੀਆਂ ਪਾ ਕੇ ਕਿ ਆਪਣਾ ਕਾਰਗਿਲ ਤੋਂ ਆਪਣਾ ਫਤਿਹ ਕੀਤਾ ਹੈ।
ਜਿਹੜੇ ਇੱਥੇ ਐਕਸਪਾਇਰੀ ਡੇਟ ਵਾਲੇ ਅੱਥਰੂ ਗੈਸ ਦੇ ਗੋਲੇ ਨੇ, ਇਹ ਵਰਤੇ ਜਾ ਰਹੇ ਨੇ, ਇਹ ਅਕਸਰ ਵਰਤੇ ਕਿੱਥੇ ਜਾਂਦੇ ਨੇ? ਤੁਸੀਂ ਦੇਖੇ ਹੋਣਗੇ ਕਿੰਨੇ ਤਰ੍ਹਾਂ ਦੇ ਵਰਤੇ ਜਾ ਰਹੇ ਨੇ, ਕਿਵੇਂ ਵੱਖਰੇ ਵੱਖਰੇ ਤਰ੍ਹਾਂ ਦੇ ਨੇ।
ਹਾਂਜੀ, ਇਹ ਜੋ ਐਕਸਪਾਇਰ ਗੋਲੇ ਹੁੰਦੇ ਆ, ਇਹ ਆਪਣਾ ਇਹ ਕਿਸਾਨਾਂ ਉੱਪਰ ਕਿਸੇ ਉੱਪਰ ਨਹੀਂ ਵਰਤੇ ਜਾ ਸਕਦੇ ਕਿ ਜੋ ਐਕਸਪਾਇਰਡ ਹੀ ਹੋ ਗਿਆ ਉਹਨੂੰ ਵੈਸੇ ਹੀ ਉਹਨੂੰ ਆਪਣਾ ਬੇਸੁੱਟ ਕਰ ਦਈਦਾ। ਉਹਨੂੰ ਕਿਸੇ ਜਗ੍ਹਾ ਖਾਲੀ ਜਗ੍ਹਾ ਜਾ ਕੇ ਨਾ ਉਹਨੂੰ ਜੋ ਐਕਸਪਾਇਰਡ ਹੋ ਜਾਂਦੇ ਆ ਉਹਨੂੰ ਵੈਸੇ ਬੇਸੁੱਟ ਕਰ ਦਈਦਾ, ਯਾਨੀ ਕਿ ਉਹਨੂੰ ਕਿਸੇ ਦੇ ਉੱਤੇ ਚਲਾਈਦਾ ਨਹੀਂ ਆ।
ਇਹ ਸਰਕਾਰ ਨੇ ਤਾਂ ਰੱਖੇ ਵੀ ਕੱਲ੍ਹ ਨੂੰ ਜੇਕਰ ਕਾਨੂੰਨੀ ਕਾਰਵਾਈ ਹੁੰਦੀ ਤਾਂ ਰਿਕਾਰਡ ਦੇ ਵਿੱਚ ਨਾ ਆਉਣ ਵੀ ਇਹਦਾ ਐਕਸਪਾਇਰੀ ਡੇਟ ਉਹ।
ਹਾਂ, ਜਿਹੜੀਆਂ ਉਹਨਾਂ ਇਹ ਵੀ ਹੈਗਾ, ਤੇ ਬਹੁਤ ਵਧੀਆ ਗੱਲ ਕੀਤੀ ਆ ਕਿ ਰਿਕਾਰਡ ਦੇ ਵਿੱਚ ਨਾ ਤਾਂ ਅਸੀਂ ਇੱਥੇ ਇਸਤੇਮਾਲ ਕਰਦੇ ਆ ਕਿਸਾਨਾਂ ਉੱਤੇ।
ਕੀ ਲੱਗਦਾ ਕਿ ਇਹੋ ਜਿਹੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ, ਕਿ ਫੌਜ ਦੇ ਵਿੱਚ ਮਨਾਹੀ ਹੁੰਦੀ ਹੈ ਇਹ ਚੀਜ਼ ਵਰਤਣ ਦੀ?
ਹਾਂਜੀ,
ਫੌਜ ਦੇ ਵਿੱਚ ਇਹੋ ਜਿਹੇ ਗੋਲੇ ਵਰਤਣ ਦੀ ਕਹਿੰਦੇ ਮਨਾਹੀ ਹੁੰਦੀ ਹੈ ਵੀ ਇੱਥੇ ਹਰ ਪੰਜਾਬ ਦੇ ਵਿੱਚ ਆਪਾਂ ਕਿਸੇ ਆਮ ਨਾਗਰਿਕ ਉੱਤੇ ਨਹੀਂ ਵਰਤ ਸਕਦੇ, ਜਦ ਕਿ ਫੌਜ ਦੇ ਕੋਈ ਲੜਾਈ ਲੱਗ ਰਹੀ ਤਾਂ ਉੱਥੇ ਵਰਤੇ ਜਾ ਸਕਦੇ ਨੇ। ਇਹ ਵੈਸੇ ਵਰਤੇ ਕਿੱਥੇ ਜਾ ਸਕਦੇ ਨੇ ਉੱਦਾਂ?
ਹਾਂਜੀ, ਹਾਂਜੀ। ਇਹ ਵਰਤੇ ਉੱਥੇ ਜਾਂ ਉੱਥੇ ਆ ਜਿੱਥੇ ਆਪਣਾ ਕੋਈ ਆਪਣਾ ਪ੍ਰਦਰਸ਼ਨ ਜੋ ਜਾਂ ਬਾਰਡਰ ਦੇ ਉੱਤੇ ਜਾਂ ਕੋਈ ਆਪਣਾ ਕਰ ਰਿਹਾ, ਉਹਨਾਂ ਦੀ ਫੌਜ ਨੂੰ ਪਿੱਛੇ ਹਟਾਉਣ ਵਾਸਤੇ। ਤੇ ਜੋ ਅੱਗੇ ਉਹਨਾਂ ਨੇ ਆਪਣਾ ਫੌਜ ਵਾਰੀ ਪਹਿਲਾਂ ਤੇ ਆਪਣਾ ਇਹ ਇਸਤੇਮਾਲ ਕੀਤਾ, ਉਸ ਤੋਂ ਬਾਅਦ ਵੱਡੇ ਹਥਿਆਰ ਜੋ ਹਮਾਰੇ ਉੱਤੇ ਚੜ੍ਹਾਈ ਕਰਨਗੇ, ਸਾਡੇ ਉੱਤੇ ਚੜ੍ਹਾਈ ਕਰਦੇ, ਸਾਡਾ ਬਾਰਡਰ ਪਾਰ ਕਰਨਗੇ, ਫਿਰ ਵੱਡੇ ਹਥਿਆਰ ਵਰਤੇ ਜਾਂਦੇ ਆ, ਨਾ ਕਿ ਪਬਲਿਕ ਦੇ ਉੱਤੇ।
ਜੀ।
ਹਾਂ, ਤੇ ਪਬਲਿਕ ਦੇ ਵਰਤੇ ਵੀ ਜਾਣਗੇ ਤੇ ਉਹਨਾਂ ਨੂੰ ਪਿੱਛੇ ਪਿੱਛੇ ਵਰਤੇ ਜਾਣਗੇ, ਜਾਣ ਕੇ ਉਹਨਾਂ ਸਿਰ ਦੇ ਉੱਪਰ ਨਹੀਂ ਮਾਰੇ ਜਾਣਗੇ ਅੱਥਰੂ ਗੈਸ ਔਰ ਟੀਐਸ ਗੈਸ ਦੇ, ਉਹਨਾਂ ਦੇ ਪਿੱਛੇ ਪਿੱਛੇ ਮਾਰੇ।
ਤੁਸੀਂ
ਜੋ ਉਹਨਾਂ ਜੋ ਮਾਰਨਾ ਕਰਨ ਤੇ ਉਹ ਆਪਣਾ ਇਹ ਆਪਣਾ ਚਲਾਈਏ ਤੇ ਉਹਦੇ ਆਪਣਾ ਧੂਏ ਨਾਲ ਪਿੱਛੇ ਹਟ ਜਾਣ, ਨਾ ਕਿ ਉਹਨਾਂ ਸਿਰ ਦੇ ਉੱਪਰ ਨਾ ਮਾਰੀਏ, ਇਹ ਪਿੱਛੇ ਮਾਰੇ ਜਾਂਦੇ ਆ।
ਇੱਥੇ ਨੌਜਵਾਨਾਂ ਦੇ ਅੱਖਾਂ ਚਲੀ ਗਈਆਂ, ਲੰਗਰਾਂ ਦੇ ਉੱਤੇ ਸੁੱਟਿਆ ਜਾ ਰਿਹਾ ਹੈ ਨਾ, ਹਸਪੀਟਲ ਜਿਹੜੇ ਬਣੇ ਹੋਏ ਨੇ ਛੋਟੇ, ਉਹਨਾਂ ਦੇ ਉੱਤੇ ਸੁੱਟਿਆ ਜਾ ਰਿਹਾ।
ਹਾਂਜੀ, ਉਹ ਤੇ ਆਪਣਾ ਜਿੱਦਾਂ ਮੈਂ ਤੁਹਾਨੂੰ ਦੱਸਦਾ ਪਿਆ, ਟੀਅਰ ਜੋ ਆਪਣੇ ਆਪਣਾ ਪਹਿਲੇ ਹੁੰਦੀਆਂ ਸੀ ਆਪਣਾ ਪਲਾਸਟਿਕ ਗੋਲੀਆਂ ਛੋਟੀਆਂ ਹੁੰਦੀਆਂ ਸੀ, ਤੇ ਉਹ ਜੋ ਆਪਣਾ ਜੋ ਵੀ ਆਪਣਾ ਜੋ ਤਾਂ ਪ੍ਰਦਰਸ਼ਨ ਕਰਦੇ ਆ ਤੇ ਆਪਣਾ ਕੋਈ ਆਪਣੇ ਹੱਕ ਵਾਸਤੇ ਪ੍ਰਦਰਸ਼ਨ, ਉਹਨਾਂ ਪੈਰਾਂ ਵਿੱਚ ਮਾਰੀ ਜਾਂਦੀਆਂ ਗੋਲੀਆਂ, ਨਾ ਕਿ ਉਹਨਾਂ ਸਿਰ ਦੇ ਵਿੱਚ ਨਹੀਂ ਮਾਰੀਆਂ, ਅੱਖਾਂ ਦੇ ਵਿੱਚ ਨਹੀਂ ਮਾਰੀਆਂ, ਸਿੱਧੀਆਂ ਅੱਖਾਂ ਵਿੱਚ ਮਾਰੀਆਂ ਤੇ ਅੱਖਾਂ ਉਹਨਾਂ ਨੇ ਆਪਣਾ ਵੱਜਣ ਕਰਕੇ ਆਪਣਾ ਅੱਖ ਚਲ ਗਈ ਆ।
ਜੀ। ਤੁਸੀਂ ਕਿੱਥੇ ਕੀਤੀ ਸੀ ਨੌਕਰੀ, ਕਿੱਥੇ ਸੀ ਡਿਊਟੀ?
ਮੇਰੀ ਤੇ ਇੱਥੇ ਆਪਣੇ ਲਾਗੇ ਬੰਨੇ ਫਿਰੋਜ਼ਪੁਰ ਆ, ਮੈਂ ਤਾਂ ਜਾਂ ਰੁੜਕੀ ਜਾਂ ਅਸਾਮ ਰੇਪ। ਹਾਂਜੀ।
ਕੀ ਲੱਗਦਾ ਹੈ ਕਿ ਜੋ ਕੋਈ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਬਾਰਡਰਾਂ ਦੇ ਉੱਤੇ, ਲੱਗਿਆ ਕਿਤੇ ਜਿੱਥੇ ਤੁਸੀਂ ਡਿਊਟੀ ਕੀਤੀ ਉੱਥੇ ਇਹੋ ਜਿਹੇ ਪ੍ਰਬੰਧ ਹੈ ਸੀ ਵੀ ਇੰਨਾ ਖਤਰਾ ਸੀ?
ਨਹੀਂ, ਕੋਈ ਖਤਰਾ ਨਹੀਂ ਫੌਜ ਨੂੰ। ਜਿਹੜੇ ਤਾਂ ਫੌਜ ਤੇ ਆਪਣੇ ਦੇਸ਼ ਦੀ ਰੱਖਿਆ ਵਾਸਤੇ ਹੁੰਦੀ ਆ। ਜੋ ਇਹਨਾਂ CRP ਲਾਈ ਆ, ਪੁਲਿਸ ਲਾਈ, ਉਹ ਗਲਤ ਲਾਈ। ਜਿੱਤੇ ਸਮੋਕ ਛੱਡੇ ਇਹਨਾਂ ਨੇ, ਠੀਕ ਹੈ। ਇਹ ਬਾਰਡਰ ਛੱਡੇ, ਜੇ ਕੋਈ ਮੁੱਠ ਭੇੜ ਕੀਤਾ ਉਹਨਾਂ ਉਹਨੂੰ ਜ਼ਖਮੀ ਕਰਨ ਵਾਸਤੇ, ਫੜਨ ਵਾਸਤੇ, ਤਫਤੀਸ਼ ਕਰਨ ਵਾਸਤੇ ਉਹਨਾਂ ਤੇ ਚਲਾਉਂਦੇ ਆ ਵੀ ਜੋ ਕੁਛ ਖਬਰਾਂ ਲਈ ਜਾਣ। ਇਹ ਤੇ ਸ਼ਰੇਆਮ ਮਾਰਦੇ ਆ ਸਿਰ ਤੇ, ਇਹ ਤੇ ਗਲਤ ਕੰਮ ਸਰਕਾਰਾਂ ਦੇ।
ਇੱਕ ਪਾਸੇ ਨਾ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਇਹ ਗੱਲ ਕਰਦੇ ਹੁੰਦੇ ਸੀ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਦੇ ਰਾਹੀਂ ਨਸ਼ਾ ਆ ਰਿਹਾ, ਕੁਝ ਆ ਰਿਹਾ, ਪਰ ਹੁਣ ਸਰਕਾਰਾਂ ਨੂੰ ਜਾਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਹੁਣ ਜਿਹੜਾ ਹਰਿਆਣਾ ਤੋਂ ਡਰੋਨ ਆ ਕੇ ਇੱਧਰ ਜ਼ਖਮੀ ਕਰ ਰਿਹਾ, ਇਹਦੇ ਬਾਰੇ ਕੀ ਲੱਗਦਾ? ਸਰਕਾਰਾਂ ਨੂੰ ਦਿਖਾਈ ਨਹੀਂ ਦੇ ਰਿਹਾ ਜਾਂ ਫਿਰ ਸਰਕਾਰ ਦੇ ਹੱਥ ਬੰਨੇ ਹੋਏ ਨੇ, ਰਾਸ਼ਟਰਪਤੀ ਰਾਜ ਲਾਗੂ ਕਰ ਦਾਂਗੇ, ਇਹ ਕਰ ਦਾਂਗੇ ਗੱਲ, ਜਿਵੇਂ ਭਗਵੰਤ ਮਾਨ ਹੋਰਾਂ ਦੇ ਵੱਲੋਂ ਲਾਈਵ ਹੋ ਕੇ ਜਾਣਕਾਰੀ ਵੀ ਦਿੱਤੀ ਗਈ ਸੀ।
ਇਹ ਕੋਈ ਆਪਣਾ ਰਾਸ਼ਟਰਪਤੀ ਲਾਗੂ ਇਸ ਤਰ੍ਹਾਂ ਨਹੀਂ ਹੋ ਸਕਦਾ। ਯਾਨੀ ਕਿ ਇਹ ਡਰਾਉਣ ਵਾਸਤੇ, ਕਿਸਾਨਾਂ ਨੂੰ ਮਜ਼ਦੂਰਾਂ ਨੂੰ ਡਰਾਉਣ ਵਾਸਤੇ ਅਸੀਂ ਆਪਾਂ ਇਹ ਆਪਣਾ ਪ੍ਰਚਾਰ ਕਰਾਂਗੇ ਤੇ ਕਿਸਾਨ ਡਰ ਕੇ ਆਪਣੇ ਘਰਾਂ ਨੂੰ ਚੱਲ ਜਾਣਗੇ। ਇਹ ਪ੍ਰਚਾਰ ਨਾਲ ਜੋ ਡਰਾਉਣ ਆ ਤੇ ਡਰਾਉਣ ਵੀ ਆਪਣਾ ਇਹ ਕਿਸਾਨਾਂ ਮਜ਼ਦੂਰਾਂ ਉੱਤੇ ਨਹੀਂ ਚਲਾਈ ਜਾਂਦੀ। ਇਹ ਪਿੱਛੇ ਪਿੱਛੇ ਮੈਂ ਉਹੀ ਆਖਣਾ, ਹੁਣ ਪਿੱਛੇ ਪੱਬਲ ਨੂੰ ਪਿੱਛੇ ਹਟਾਉਣ ਵਾਸਤੇ ਪਿੱਛੇ ਪਿੱਛੇ ਪ੍ਰਦੂਸ਼ਣ ਕੀਤਾ ਜਾਂਦਾ, ਟੀਆਰ ਗੈਸ ਪਿੱਛੇ ਛੱਡੇ ਜਾਂਦੇ, ਜੋ ਧੂੰਆਂ ਦੇ ਕਾਰਨ ਪਿੱਛੇ ਭੱਜ ਜਾਣ, ਨਾ ਕਿ ਉਹਨਾਂ ਦੇ ਸਿਰ ਦੇ ਉੱਪਰ ਮਾਰੇ ਜਾਣ।
ਬਿਲਕੁਲ, ਬਹੁਤ ਧੰਨਵਾਦ। ਇਹ ਸਨ ਸਾਬਕਾ ਫੌਜੀ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਦੱਸਿਆ ਗਿਆ ਕਿ ਕਿਵੇਂ ਜਿਹੜੇ ਅੱਥਰੂ ਗੈਸ ਦੇ ਗੋਲੇ ਵਰਤੇ ਜਾ ਰਹੇ ਨੇ, ਕਿੱਥੇ ਵਰਤੇ ਜਾਂਦੇ ਨੇ, ਕਿ ਕੁਝ ਇਹਨਾਂ ਨੇ ਆਪਣੇ ਜਿਹੜੇ ਤਜਰਬੇ ਉਹ ਵੀ ਸਾਂਝੇ ਕੀਤੇ ਨੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।